ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ punjab ਦੇ ਮਸ਼ਹੂਰ ਗਾਇਕ rajveer jawanda ਦਾ ਜੋ ਕਿ ਇੱਕ ਸੜਕ ਹਾਦਸੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ ਕਿ ਉਹਨਾਂ ਦੀ ਜੋ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਕਿ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਿਰ ਵਿੱਚ ਬਹੁਤ ਹੀ ਜ਼ਿਆਦਾ ਸੱਟ ਲੱਗੀ ਹੋਈ ਹੈ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਜੋ ਕਿ ਤਿੰਨ ਥਾਂ ਤੋਂ ਜੋ ਕਿ ਇੰਜਰ ਹੋ ਚੁੱਕੀ ਹੈ ਕਿ ਉਹਨਾਂ ਦੇ ਜੋ ਕਿ ਹਾਲਤ ਬਹੁਤ ਹੀ ਨਾਜ਼ੁਕ ਹੈ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ rajveer jawanda ਜੋ ਕਿ ਹੈ 47 ਹਸਪਤਾਲ ਮੋਹਾਲੀ ਦੇ ਵਿੱਚ ਦਾਖਲ ਹਨ ਔਰ ਉਹਨਾਂ ਨੂੰ ਜੋ ਕਿ ਉਹਨਾਂ ਦਾ ਪਤਾ ਲੈਣ ਦੇ ਲਈ ਇੰਡਸਟਰੀ ਦੇ ਸਾਰੇ ਸਿੰਗਰ ਪਹੁੰਚ ਰਹੇ ਹਨ, ਜਿਵੇਂ ਕਿ mankirat aulkh, ਜੀ ਖਾਨ, gulab sidhu ਔਰ ਹੋਰ ਵੀ ਵੱਡੇ ਵੱਡੇ ਗਾਇਕ ਜੋ ਕਿ ਹੈ ਉਸ ਦਾ ਪਤਾ ਲੈਣ ਪਹੁੰਚ ਰਹੇ ਹਨ। ਔਰ mankirat aulkh ਵੱਲੋਂ ਜੋ ਕਿ ਸੋਸ਼ਲ ਮੀਡੀਆ ਅਕਾਊਂਟ ਉੱਪਰ ਜੋ ਕਿ ਰਿਪੋਰਟਰ ਰਾਹੀਂ ਇੱਕ news ਸਾਂਝੀ ਕੀਤੀ ਗਈ ਹੈ, ਉਸ ਵਿੱਚ ਜੋ ਕਿ ਹੈ mankirat aulkh ਨੇ ਪੂਰੀ ਗੱਲਬਾਤ ਦੱਸੀ ਹੈ। ਦੋਸਤੋ, ਤੁਸੀਂ ਅੱਗੇ ਇੱਕ ਵਾਰ ਵੀਡੀਓ ਜ਼ਰੂਰ ਦੇਖਿਓ।
ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਗੱਲਬਾਤ ਹੋਈ ਹੈ ਜੀ ਕਿਸੇ ਨਾਲ? ਗੱਲਬਾਤ ਹੋਈ ਹੈ ਜੀ? ਕੀ ਹਾਲਾਤ?
ਵੀਰੇ, ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਨੀਚੇ ਖੜੇ ਵੀ ਬਸ ਅਰਦਾਸ ਕਰੋ ਤੇ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਗੱਲਬਾਤ ਹੋਈ ਹੈ ਜੀ ਕਿਸੇ ਨਾਲ? ਗੱਲਬਾਤ ਹੋਈ ਹੈ ਜੀ? ਕੀ ਹਾਲਾਤ?
ਵੀਰੇ, ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਨੀਚੇ ਖੜੇ ਵੀ ਬਸ ਅਰਦਾਸ ਕਰੋ ਤੇ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਬਹੁਤ ਮੰਨ ਲਓ ਮਾਈਂਡ ਤੱਕ ਆਕਸੀਜਨ ਨਹੀਂ ਪਹੁੰਚਦੀ ਪਈ ਤੇ ਬਾਕੀ ਕ੍ਰਿਟੀਕਲ ਆ। ਸਾਰੇ ਘਰ ਘਰ ਅਰਦਾਸਾਂ ਕਰੋ ਯਾਰ, ਬਸ ਭਰਾ ਨੂੰ ਬਾਬਾ ਸਹੀ ਕਰ, ਕਿਵੇਂ ਮਰਜ਼ੀ ਕਰ।
ਜਿਵੇਂ ਅਸੀਂ ਦੇਖਦੇ ਹਾਂ ਕਿ ਕੋਈ ਕੰਟਰੋਵਰਸੀ 'ਚ ਨਹੀਂ ਕਦੇ ਆਏ, ਕੋਈ ਕੁਛ ਨਹੀਂ, ਸਿੰਪਲ ਸੋਬਰ ਰਹਿਣਾ।
ਛੋਟੇ ਬੱਚੇ ਆ ਯਾਰ, ਦੋ ਨਿਆਣੇ ਆ ਹੈਂ ਤੇ ਨਾ।
ਉਹ ਚੀਜ਼ ਤੁਸੀਂ ਫੀਲ ਕਰ ਸਕਦੇ ਹੋ ਬੀਇੰਗ ਫਾਦਰ, ਕਿਵੇਂ ਉਹ ਬੱਚੇ ਛੋਟੇ ਛੋਟੇ।
ਵਾਹਿਗੁਰੂ ਨੂੰ ਅਰਦਾਸ ਆ, ਦਾਤਾ ਕਿਵੇਂ ਮਰਜ਼ੀ ਕਰ, ਚਮਤਕਾਰ ਕਰ, ਭਰਾ ਨੂੰ ਠੀਕ ਕਰ ਬਸ।